ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਤਿਹਾਸ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਅਸੀਂ ਤੁਸੀਂ ਸਾਰੇ ਹੀ ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ। ਕੰਧਾਰ ਦੇ ਵਿੱਚ, ਕਾਬਲ ਕੰਧਾਰ, ਕੰਧਾਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਤਿੰਨ ਸ਼ਰੀਰਾਂ ਨੂੰ ਪਰਮੇਸ਼ਰ ਦੀ ਭਗਤੀ ਬੰਦਗੀ ਵਿੱਚ, ਜਿਹੜੇ ਥੋੜ੍ਹਾ ਥੋੜ੍ਹਾ ਪਹਿਲਾਂ ਤੋਂ ਹੀ ਲੱਗੇ ਸੀ ਪਰ ਅਟਕੇ ਹੋਏ ਸਨ, ਕਿਤੇ ਨਾ ਕਿਤੇ ਭੁਲੇਖੇ ਦਾ ਸ਼ਿਕਾਰ ਸਨ, ਮਹਾਰਾਜ ਜੀ ਨੇ ਉਹਨਾਂ ਦਾ ਭੁਲੇਖਾ ਭਰਮ ਦੂਰ ਕਰਕੇ, ਛੌੜ ਕੱਟ ਕੇ ਉਹਨਾਂ ਨੂੰ ਸੁਮੱਤ ਦਿੱਤੀ। ਉਹਨਾਂ ਦੇ ਪਿੱਛੇ ਹਜ਼ਾਰਾਂ ਸੇਵਾਦਾਰ ਸ਼ਰਧਾਲੂ ਜੋ ਸਨ, ਉਹਨਾਂ ਦੇ ਜਗਤ ਜਲੰਦੇ ਨੂੰ ਤਰਨ ਦਾ ਰਸਤਾ ਪੱਧਰਾ ਕਰਕੇ ਮਹਾਰਾਜ ਜੀ ਅੱਗੇ ਚਲੇ ਗਏ। ਅੱਗੇ ਇੱਕ ਨਗਰ ਦੇ ਵਿੱਚ, ਨਗਰ ਤੋਂ ਬਾਹਰ ਉਜਾੜ 'ਚ ਬੈਠੇ ਇੱਕ ਪਠਾਣ ਮਹਾਰਾਜ ਜੀਆਂ ਦਾ ਦਰਸ਼ਨ ਕਰਦਾ ਹੈ। ਸਤਿਗੁਰੂ ਮਹਾਰਾਜ ਉਸ ਨੂੰ ਪੁੱਛਦੇ ਹਨ, ਤੇਰੇ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਹੈ, ਅਸੀਂ ਉਸ ਸੱਜਣ ਨੂੰ ਮਿਲਣਾ ਹੈ, ਸਾਡਾ ਕੋਈ ਕੰਮ ਹੈ ਉਸ ਤੱਕ। ਉਹਨੇ ਪੁੱਛਿਆ, ਨਾਂ ਦੱਸੋ। ਮਹਾਰਾਜ ਨੇ ਆਖਿਆ, ਉਹ ਖੱਤਰੀ ਹੈ, ਪਠਾਣ ਜਾਂ ਅਫਗਾਨ ਨਹੀਂ ਹੈ। ਉਸ ਦਾ ਨਾਮ ਮਾਨ ਚੰਦ, ਉਸ ਦੇ ਪਿਤਾ ਦਾ ਨਾਮ ਖਾਨ ਚੰਦ। ਆਖਣ ਲੱਗਿਆ, ਉਹ ਬੀਬਾ ਆਦਮੀ ਆ, ਸਾਰਿਆਂ ਦਾ ਸਨਮਾਨਿਤ ਹੈ, ਸਿਆਣਾ ਬੜਾ। ਜਾ ਕੇ ਸੁਨੇਹਾ ਲਾਇਆ। ਮਾਨ ਚੰਦ ਉੱਠਿਆ, ਖੁਸ਼ ਹੋ ਕੇ ਕੁਝ ਭੇਟਾ ਲਈ, ਮੇਵਾ ਲਿਆ ਭੇਟਾ ਦੇ ਤੌਰ ਤੇ। ਪਹੁੰਚਿਆ ਸਤਿਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ 'ਚ, ਆ ਕਰਕੇ ਭੇਟਾ ਰੱਖ ਕੇ ਬੈਠਾ। ਸਤਿਗੁਰਾਂ ਨੇ ਪੁੱਛਿਆ, ਮਾਨ ਚੰਦ, ਸਾਰੇ ਸੁੱਖ ਸਾਂਦ ਹੈ? ਇੱਥੋਂ ਤੱਕ ਬਚਨ ਆਪਾਂ ਕੱਲ ਸਰਵਣ ਕੀਤੇ ਹਨ। ਸੋ ਆਓ ਜੀ, ਅੱਜ ਅੱਗੇ ਸਰਵਣ ਕਰੀਏ। ਸਰਬ ਪ੍ਰਥਮ ਪੰਜ ਵਾਰ ਸਤਨਾਮ ਵਾਹਿਗੁਰੂ ਜਪੀਏ ਜੀ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਗੁਰੂ ਜੀ ਨੇ ਪੁੱਛਿਆ, ਮਾਨ ਚੰਦ, ਸਭ ਤਰ੍ਹਾਂ ਸੁੱਖ ਸਾਂਦ ਹੈ? ਮਾਨ ਚੰਦ ਨੇ ਕਿਹਾ, ਸ੍ਰੀ ਜੀਓ, ਸੁੱਖ ਸਾਂਦ ਤਾਂ ਇੰਜ ਪੁੱਛਦੇ ਹੋ ਜਿਵੇਂ ਅੱਗੇ ਦੇ ਸਿਆਣੂ ਪੁੱਛਦੇ ਆ। ਆਪ ਜੀ ਕਿੱਧਰੋਂ ਆਏ ਹੋ, ਕੀ ਵੇਸ ਹੈ ਤੇ ਮੇਰੇ ਗੋਚਰੀ ਸੇਵਾ ਕੋਈ ਹੈ ਤਾਂ ਦੱਸੋ। ਗੁਰੂ ਜੀ ਨੇ ਕਿਹਾ, ਲੱਗੇ ਹੋਏ ਤੇ ਕੁਛ ਕਰ ਰਹੇ ਸਾਈਂ ਰਾਹੇ ਟੁਰਨ ਵਾਲੇ ਕਿਸੇ ਤਾਰ ਵਿੱਚ ਪਰੋਤੇ ਹੁੰਦੇ ਹਨ। ਉਹਨਾਂ ਦੀ ਸਿਆਣ ਅਪਣੱਤ ਦੇ ਕਾਰਨ ਹੁੰਦੀ ਹੈ। ਦੇਸ਼ ਸਾਡਾ ਨਿਰੰਕਾਰ ਹੈ, ਕੰਮ ਕਾਜ ਤੁਹਾਡੇ ਨਾਲ ਹੀ ਸਾਡਾ ਕੁਝ ਹੈ, ਕੁਝ ਸੁਨੇਹਾ ਪੱਤਾ ਹੈ ਜਿਹੜਾ ਤੁਹਾਨੂੰ ਦੇਣਾ ਹੈ। ਮਾਨ ਚੰਦ ਨੇ ਕਿਹਾ, ਮੈਂ ਵੇਖ ਕੇ ਤੁਹਾਡਾ ਵੇਸ ਅਚਰਜ ਹੋ ਰਿਹਾ ਹਾਂ ਤੇ ਹੁਣ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਅਚਰਜ ਹੋ ਰਿਹਾ ਹਾਂ। ਗੁਰੂ ਜੀ ਨੇ ਕਿਹਾ, ਅਚਰਜ ਤਾਂ ਇਹ ਹੈ ਕਿ ਜਗਤ ਵਿੱਚ ਸਦਾ ਨਹੀਂ ਰਹਿਣਾ, ਫਿਰ ਜਗਤ ਦੇ ਸਾਮਾਨ ਇਕੱਠੇ ਕਰਨ ਵਿੱਚ ਲੱਗ ਰਿਹਾ ਹੈ ਸਾਰਾ ਹਰ ਕੋਈ। ਸਗੋਂ ਝੂਠ ਛਲ ਵੀ ਕਰਕੇ ਜਗਤ ਲੱਗ ਰਿਹਾ ਹੈ ਇਸ ਵਿੱਚ, ਜਿਵੇਂ ਸਦਾ ਹੀ ਰਹਿਣਾ ਇੱਥੇ। ਫਿਰ ਇਹ ਅਚਰਜ ਸਾਨੂੰ ਲੱਗ ਰਿਹਾ ਹੈ ਕਿ ਜੋ ਰੰਗ ਸਦਾ ਰਹਿਣ ਵਾਲਾ ਉਸ ਦਾ ਕਿਸੇ ਨੂੰ ਫਿਕਰ ਨਹੀਂ। ਮਹਾਰਾਜ ਨੇ ਕਿਹਾ, ਅਚਰਜ ਮੈਨੂੰ ਇਸ ਗੱਲ ਦਾ ਲੱਗਿਆ ਹੋਇਆ ਹੈ, ਇੱਕ ਤਾਂ ਹਰ ਕੋਈ ਇਉਂ ਦੁਨੀਆ ਦਾ ਮਾਲ ਮੱਤਾ ਇਕੱਠਾ ਕਰਨ ਵਿੱਚ ਲੱਗਿਆ ਜਿਵੇਂ ਇੱਥੇ ਸਦਾ ਹੀ ਰਹਿਣਾ ਹੋਵੇ।
ਤੇ ਕੇਵਲ ਇਕੱਠਾ ਕਰਨ 'ਚ ਨਹੀਂ ਲੱਗਿਆ ਹੋਇਆ, ਸਗੋਂ ਝੂਠ ਫਰੇਬ ਕਰਕੇ ਮਾਲ ਮੱਤਾ ਇਕੱਠਾ ਕਰਨ ਵਿੱਚ ਲੱਗਿਆ ਹਰ ਕੋਈ। ਇੱਕ ਤਾਂ ਇਹ ਅਚਰਜ ਹੈ, ਤੇ ਦੂਸਰਾ ਅਚਰਜ ਸਤਿਗੁਰ ਆਖਣ ਲੱਗੇ ਸਾਨੂੰ ਭਾਈ ਇਹ ਹੈ ਕਿ ਜਿਹੜਾ ਰੰਗ ਸਦਾ ਰਹਿਣ ਵਾਲਾ ਹੈ ਉਹਦਾ ਕਿਸੇ ਨੂੰ ਫਿਕਰ ਨਹੀਂ ਹੈ। ਮਾਨ ਚੰਦ ਨੇ ਕਿਹਾ, ਠੀਕ ਆਖਿਆ ਆਪ ਜੀ ਨੇ, ਪਰ ਸਦਾ ਰਹਿਣ ਵਾਲੇ ਦਾ ਥਹੁ ਨਹੀਂ ਪੈਂਦਾ, ਕਿੱਥੇ ਹੈ, ਕਿਵੇਂ ਹੈ। ਮੈਂ ਤਾਂ ਬਹੁਤ ਯਤਨ ਕਰ ਕਰਾ ਕੇ ਇੱਥੇ ਟਿਕ ਰਿਹਾ ਹਾਂ ਕਿ ਭਲਾਈ ਕਰੀ ਚੱਲੋ, ਹੋਰ ਥਹੁ ਤਾਂ ਕੁਝ ਪੈਂਦਾ ਨਹੀਂ। ਮਾਨ ਚੰਦ ਨੇ ਬੜਾ ਡੂੰਘਾ ਸਵਾਲ ਕੀਤਾ ਕਿ ਜਿਹੜਾ ਸਦਾ ਰਹਿਣ ਵਾਲਾ ਉਹ ਤਾਂ ਦੀਂਦਾ ਨਹੀਂ ਹੈ, ਤੇ ਜਿਹੜਾ ਸੰਸਾਰ ਦਾ ਸੁੱਖ ਸਾਧਨ, ਧਨ ਦੌਲਤ ਪਦਾਰਥ ਜਿਹੜਾ ਦਿਸਦਾ ਹੈ, ਫਿਰ ਦੁਨੀਆ ਦਾ ਹਰ ਬੰਦਾ ਉਸੇ ਵੱਲ ਹੀ ਲੱਗੇਗਾ ਨਾ। ਵੀ ਮੈਨੂੰ ਤਾਂ ਕੋਈ ਥਹੁ ਪਤਾ ਪਿਆ ਨਹੀਂ, ਇਸ ਕਰਕੇ ਮੈਂ ਤਾਂ ਇਹੀ ਸੋਚਿਆ ਵੀ ਬਸ ਚੰਗਾ ਕਰੀ ਚੱਲੋ, ਕਿਸੇ ਦਾ ਭਲਾ ਹੁੰਦਾ ਭਲਾਈ ਕਰੀ ਚੱਲੋ, ਤੇ ਹੋਰ ਮੈਨੂੰ ਕੋਈ ਥਹੁ ਪਤਾ ਕਿਸੇ ਦਾ ਪਿਆ ਨਹੀਂ। ਤਾਂ ਗੁਰੂ ਜੀ ਨੇ ਬਚਨ ਕਿਹਾ, ਇਸ ਕਰਕੇ ਤਾਂ ਗੁਰੂ ਜੀ ਨੇ ਕਿਹਾ, ਇਸ ਕਰਕੇ ਤੇਰੇ ਦਿਨ ਚੰਗੇ ਲੱਗਦੇ ਆ, ਲੋਕੀ ਤੇਰਾ ਸਤਿਕਾਰ ਕਰਦੇ ਆ, ਪਰ ਕੋਈ ਹੋਰ ਦੌਲਤ ਵੀ ਹੈ ਜੋ ਤੂੰ ਇਕੱਠੀ ਕਰਨੀ ਹੈ? ਮਾਨ ਚੰਦ ਨੇ ਸਾਹ ਭਰ ਕੇ ਕਿਹਾ, ਜੀ ਕੁਛ ਪਤਾ ਨਹੀਂ ਲੱਗਦਾ। ਮਾਨ ਚੰਦ ਨੇ ਸਾਹ ਭਰ ਕੇ ਕਿਹਾ, ਜੀ ਕੁਛ ਪਤਾ ਨਹੀਂ ਲੱਗਦਾ। ਫਿਰ ਗੁਰੂ ਜੀ ਨੇ ਵਚਨ ਕਿਹਾ, ਰਾਤ ਨੀਂਦ ਵਿੱਚ ਮਰਨ ਤੁੱਲ ਹੋ ਜਾਈਦਾ, ਸਵੇਰੇ ਫਿਰ ਜਿਉਂ ਪਈਦਾ ਹੈ, ਦੱਸੋ ਥਹੁ ਕੀ ਪੈਂਦਾ ਹੈ? ਮਾਨ ਚੰਦ ਨੇ ਕਿਹਾ, ਠੀਕ ਹੈ। ਗੁਰੂ ਜੀ ਨੇ ਕਿਹਾ, ਥਹੁ ਕਿਸੇ ਸ਼ੈ ਦੇ ਰਚਨਹਾਰੇ ਨੂੰ ਪੈਂਦਾ ਹੈ, ਰਚੀ ਹੋਈ ਨੂੰ ਰਚਨਹਾਰ ਦਾ ਥਹੁ ਕਿਵੇਂ ਪਵੇ? ਵੀ ਰਚਨਹਾਰ ਹੈ ਪਰਮਾਤਮਾ, ਰਚੀ ਹੋਈ ਹੈ ਉਹਦੀ ਖਲਕਤ, ਦੁਨੀਆ, ਸਾਰੇ ਲੋਕ ਜਿਹੜੇ ਰਚੇ ਹੋਏ ਹਨ, ਜਿਹੜੀ ਰਚੀ ਹੋਈ ਖਲਕਤ ਹੈ, ਤੇ ਖਲਕਤ ਨੂੰ ਰਚਨਹਾਰ ਪਰਮੇਸ਼ਰ ਦਾ ਥਹੁ ਕਿਵੇਂ ਪਵੇ ਭਲਾ? ਜਿਸ ਦੀ ਇਹ ਰਚਨਾ ਹੈ ਉਹ ਇਸ ਨੂੰ ਜਾਣਦਾ ਹੈ। ਅਸੀਂ ਰਚੇ ਹੋਏ ਜੀਵ ਕੀ ਆਖੀਏ? ਹੇ ਭਾਈ, ਉਹ ਜੋ ਬਾੜੀ ਲਾਉਣ ਵਾਲਾ ਹੈ ਉਹ ਆਪ ਜਾਣਦਾ ਹੈ। ਭਾਵ ਕਰਨਹਾਰ ਹੀ ਜਾਣਨਹਾਰ ਹੈ। ਮਤਲਬ ਜਿਹੜਾ ਪਰਮਾਤਮਾ ਹੈ, ਪਰਮੇਸ਼ਰ ਹੈ, ਉਹ ਹੀ ਜਾਣਨਹਾਰ ਹੈ।
ਉਸ ਦੇ ਕੀਤਾ ਹੋਇਆ ਜਿਹੜਾ ਹੈ ਸ੍ਰਿਸ਼ਟੀ ਹੈ, ਉਹ ਕਰਨਹਾਰ ਦੀ ਜਾਣਨਹਾਰ ਨਹੀਂ ਹੋ ਸਕਦੀ। ਮਾਨ ਚੰਦ ਨੇ ਕਿਹਾ, ਪਤਾ ਨਹੀਂ ਲੱਗਦਾ ਕਿ ਮਨ ਨੂੰ ਕੀ ਸੁਭਾਅ ਪਿਆ ਹੈ ਕਿ ਜਾਣਨ ਦਾ ਬੜਾ ਸ਼ੌਕੀਨ ਹੈ, ਜਾਣੇ ਬਿਨਾਂ ਪਤੀਜਦਾ ਨਹੀਂ, ਵੀ ਮਨ ਚਾਹੁੰਦਾ ਮੈਂ ਉਹਨੂੰ ਜਾਣਾ ਪਰਮੇਸ਼ਰ ਨੂੰ। ਗੁਰੂ ਜੀ ਨੇ ਬਚਨ ਕਿਹਾ, ਇਸ ਸਰੀਰ ਨੇ ਦੁਨੀਆ ਵਿੱਚ ਆਪਣਾ ਪਾਲਣ ਪੋਖਣ ਨਿਰਵਾਹ ਕਰਨਾ ਹੋਇਆ। ਮਨ ਸਰੀਰ ਦਾ ਰਥਵਾਹੀ ਹੈ, ਉਹਦੇ ਵਿੱਚ ਜਾਣਨੇ ਦਾ ਸ਼ੌਕ ਕੁਦਰਤੀ ਬਾਤ ਹੈ। ਜਾਣੇ ਤਾਂ ਹੀ ਨਿਰਵਾਹ ਟੋਰੇ ਤੇ ਸੁੱਖ ਦੀ ਸਲਾਮਤੀ ਦਾ ਸਾਮਾਨ ਕਰੇ। ਵਸਣਾ ਆਪਣੇ ਆਲੇ ਦੁਆਲੇ ਵਿੱਚ, ਜਾਣਨਾ ਇਸ ਵਸਣ ਰਸਣ ਲਈ ਸੁਖਦਾਈ ਤੇ ਜ਼ਰੂਰੀ ਹੈ। ਪਰ ਮੁਸ਼ਕਲ ਤਾਂ ਇਹ ਹੈ ਕਿ ਜੋ ਸ਼ੈ ਕਦੇ ਸਾਹਮਣੇ ਦਿਸਣ ਦਾ ਰੂਪ ਨਹੀਂ ਲੈਂਦੀ, ਦ੍ਰਿਸ਼ਟਮਾਨ ਨਹੀਂ ਹੁੰਦੀ, ਉਹ ਸਾਡੇ ਜਾਣਨ ਦਾ ਵਿਸ਼ਾ ਅਰਥਾਤ ਜਾਣਨ ਦਾ ਦ੍ਰਿਸ਼ ਕਿਸ ਤਰ੍ਹਾਂ ਬਣ ਸਕਦੀ ਹੈ? ਮਨ ਤੇ ਬੁੱਧ ਹੋਏ ਦ੍ਰਿਸ਼ਟਮਾਨ ਨੂੰ ਜਾਣਨਹਾਰ, ਇਹ ਕੀਕੂ ਜਾਣਨ ਉਸ ਨੂੰ ਜੋ ਦ੍ਰਿਸ਼ਟਾ ਹੈ ਤੇ ਦ੍ਰਿਸ਼ਟਮਾਨ ਨਹੀਂ ਹੈ। ਦ੍ਰਿਸ਼ਟਾ ਮਤਲਬ ਦੇਖਣ ਵਾਲਾ, ਦ੍ਰਿਸ਼ਟਮਾਨ ਜੋ ਦਿਸ ਸਕਦਾ ਹੈ ਜਾਂ ਦਿਸ ਰਿਹਾ ਹੈ। ਪਰਮਾਤਮਾ ਦ੍ਰਿਸ਼ਟਾ ਹੈ, ਮਤਲਬ ਵੇਖਣ ਵਾਲਾ ਹੈ, ਪਰ ਉਹ ਦ੍ਰਿਸ਼ਟਮਾਨ ਨਹੀਂ ਹੈ। ਜਿਵੇਂ ਜਪਜੀ ਸਾਹਿਬ ਵਿੱਚ ਬਚਨ ਆਉਂਦਾ ਹੈ, ਉਹ ਵੇਖੈ ਉਹਨਾਂ ਨਦਰ ਨਾ ਆਵੈ। ਪਰਮਾਤਮਾ ਦ੍ਰਿਸ਼ਟਾ ਹੈ, ਉਹ ਵੇਖਦਾ ਹੈ, ਪਰ ਲੋਕਾਈ ਨੂੰ ਪਰਮੇਸ਼ਰ ਨਜ਼ਰ ਨਹੀਂ ਆਉਂਦਾ। ਇਸ ਲਈ ਦ੍ਰਿਸ਼ਟਾ ਨੂੰ ਦ੍ਰਿਸ਼ਟਮਾਨ ਰੂਪ ਵਿੱਚ ਜਾਣਨ ਦੀ ਇੱਛਾ ਕਰਨੀ ਠੀਕ ਨਹੀਂ। ਹਾਂ, ਜੇ ਅਸੀਂ ਉਸ ਰਾਹੇ ਪਈਏ ਜੋ ਦ੍ਰਿਸ਼ਟਮਾਨ ਦੇ ਉਲਟ ਹੈ, ਤਾਂ ਹੋਰ ਕੋਈ ਤਰੀਕਾ ਹੈ ਜਾਣਨ ਦਾ, ਪ੍ਰਤੀਤ ਕਰ ਲੈਣ ਦਾ। ਅਨੁਭਵ ਕਹੀਦਾ ਹੈ ਜਿਸ ਨੂੰ, ਉਹ ਜਾਗ ਪੈਂਦਾ। ਅਨੁਭਵ ਜਿਵੇਂ ਆਪਾਂ ਕਹਿੰਦੇ ਅਨੁਭਵ, ਉਹ ਜਾਗ ਪੈਂਦਾ ਹੈ ਉਸ ਰਾਹੇ ਟੁਰਿਆ। ਹਾਂ, ਇੱਕ ਹੋਰ ਬੁੱਧੀ ਜੰਮਦੀ ਹੈ ਸੁੱਧ, ਸਿੱਧ ਕਹਿ ਲਈਦਾ ਹੈ ਉਸ ਨੂੰ, ਉਸ ਨੂੰ ਸੋਝੀ ਹੋ ਆਉਂਦੀ ਹੈ, ਫਿਰ ਪਤੀਜਣ ਵਾਲੀ ਭੁੱਖ ਤ੍ਰਿਪਦੀ ਹੈ। ਜਿਵੇਂ ਬਚਨ ਆਉਂਦਾ ਜਪਜੀ ਸਾਹਿਬ ਵਿੱਚ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਮਾਨ ਚੰਦ ਨੇ ਕਿਹਾ, ਫਿਰ ਭਰੋਸਾ ਧਾਰ ਕੇ ਟੁਰੀ ਚੱਲੀਏ, ਕੀ ਕਰੀਦਾ ਹੈ? ਨੇਕੀ ਕਰੀ ਚੱਲੀਏ ਕਿ ਕੁਝ ਹੋਰ ਵੀ ਕਰੀਏ? ਗੁਰੂ ਜੀ ਨੇ ਕਿਹਾ, ਜਾਂ ਇਉਂ ਕਹੋ ਕਿ ਅਕਲ ਨਾਲ ਕੇ ਮਨ ਨਾਲ ਸੋਚ ਲਵੋ ਕਿ ਮਰਨਾ ਬਰਹੱਕ ਹੈ, ਮਤਲਬ ਮਰਨਾ ਸੱਚ ਹੈ। ਫਿਰ ਚਾਰ ਦਿਨਾਂ ਦਾ ਜੀਵਨ ਹੈ, ਇਸ ਜੀਵਨ ਵਿੱਚ ਬਦੀ ਕਿਉਂ ਕਰੀਏ? ਪੀੜਾ ਆਪ ਨੂੰ ਬੁਰੀ ਲੱਗਦੀ ਹੈ ਤੇ ਦੂਜੇ ਨੂੰ ਵੀ ਤਾਂ ਉਹੋ ਜਿਹੀ ਬੁਰੀ ਲੱਗਦੀ ਹੋਊ, ਤਾਂ ਤੇ ਪੀੜ ਕਾਸ ਨੂੰ ਦਈਏ? ਸੁੱਖ ਦੇ ਸਕੀਏ ਤਾਂ ਦਈਏ।
ਜਿਵੇਂ ਬਚਨ ਆਉਂਦਾ ਗੁਰਬਾਣੀ 'ਚ, ਦੂਖ ਨਾ ਦੇਈ ਕਿਸੈ ਜੀ ਪਤ ਸਿਉ ਘਰ ਜਾਵੋ। ਮਾਨ ਚੰਦ ਨੇ ਕਿਹਾ, ਬਸ ਮੈਂ ਇੱਥੋਂ ਤਾਈਂ ਚੱਲਦਾ ਵੀ ਕਿਸੇ ਨੂੰ ਦੁੱਖ ਨਹੀਂ ਦਿੰਦਾ, ਸੁੱਖ ਦਿੰਦਾ ਸਾਰਿਆਂ ਨੂੰ, ਕਿਸੇ ਦਾ ਬੁਰਾ ਨਹੀਂ ਕਰਦਾ, ਸਭ ਦਾ ਭਲਾ ਕਰਨ ਦਾ ਯਤਨ ਕਰਦਾ, ਇੱਥੋਂ ਤੱਕ ਤਾਂ ਮੈਂ ਚੱਲਦਾ ਹਾਂ। ਅੱਗਿਓਂ ਗੁਰੂ ਜੀ ਨੇ ਕਿਹਾ, ਭਾਈ ਇੱਥੇ ਬਸ ਨਹੀਂ। ਵਾਹਿਗੁਰੂ ਜੀ ਨੇ ਆਪਣੇ ਉੱਚੇ ਸੁੱਚੇ ਪਿਆਰਿਆਂ ਨੂੰ ਆਪਣਾ ਅਨੁਭਵ ਦਿੱਤਾ ਹੈ। ਉਹ ਦੱਸਦੇ ਹਨ ਕਿ ਜਗਤ ਦਾ ਮਾਲਕ ਹੈ, ਉਸ ਦੀ ਪ੍ਰੀਤ ਸੱਚੇ ਸੁੱਖਾਂ ਦਾ ਮੂਲ ਹੈ। ਦੁਨੀਆ ਦੀ ਪ੍ਰੀਤ ਵਿੱਚ ਦੁਨੀਆ ਦੇ ਵਿਛੋੜੇ ਵੇਲੇ ਪੀੜਾ ਹੈ, ਉਸ ਦੀ ਪ੍ਰੀਤ ਵਿੱਚ ਸਦਾ ਸੁੱਖ ਹੈ। ਬਚਨ ਆਉਂਦਾ, ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਕਿਉਂਕਿ ਉਹ ਪਰਮੇਸ਼ਰ ਜੋ ਸਦਾ ਰਹਿੰਦਾ, ਉਸ ਦੀ ਪ੍ਰੀਤ ਵਾਲੇ ਸੂਖਮ ਸੁਖ ਦੇ ਮਾਨਣਹਾਰ ਹੋ ਚੁੱਕੇ ਹੋਣਗੇ, ਇਸ ਕਰਕੇ ਮਰਨ ਮਗਰੋਂ ਸਰਬ ਸੁਖ ਪਾਉਣਗੇ। ਪਰ ਦੁਨੀਆ ਦੀ ਪ੍ਰੀਤ ਵਾਲੇ ਸਰੀਰ ਬਿਨਸ ਜਾਣ ਕਰਕੇ ਤੇ ਸਰੀਰਕ ਭੋਗਾਂ ਦੇ ਮੁੱਕ ਜਾਣ ਕਰਕੇ ਆਪਣੇ ਵਿੱਚ ਸਰੀਰਕ ਭੋਗਾਂ ਦੀ ਇੱਛਾ ਵੇਖ ਕੇ ਦੁਖੀ ਹੋਣਗੇ। ਕਿਉਂਕਿ ਸੰਗਤ ਜੀ, ਜਿਹੜਾ ਮਨੁੱਖੀ ਸਰੀਰ ਹੈ, ਇਹਨੇ ਤਾਂ ਹੌਲੀ ਹੌਲੀ ਬਚਪਨ ਤੋਂ ਜਵਾਨੀ 'ਚ ਜਾਂਦਾ ਹੈ ਤੇ ਜਵਾਨੀ ਵਿੱਚ ਸਰੀਰਕ ਸੁੱਖਾਂ ਨੂੰ ਭੋਗਦਾ, ਦੁਨਿਆਵੀ ਸੁੱਖਾਂ ਨੂੰ ਭੋਗਦਾ। ਉਹਨਾਂ ਸੁੱਖਾਂ ਨੂੰ ਭੋਗਦਿਆਂ ਭੋਗਦਿਆਂ, ਕਿਉਂਕਿ ਉਦੋਂ ਤਾਂ ਸਰੀਰ ਵਿੱਚ ਸੱਤਿਆ ਹੁੰਦੀ ਹੈ, ਤਾਕਤ ਹੁੰਦੀ ਹੈ, ਸਰੀਰ ਸੰਸਾਰੀ ਸੁੱਖਾਂ ਨੂੰ ਭੋਗਦਾ ਤੇ ਮਨ ਉਹਨਾਂ ਦਾ ਆਦੀ ਬਣ ਜਾਂਦਾ ਹੈ। ਪਰ ਜਦੋਂ ਬੁਢੇਪਾ ਆ ਜਾਂਦਾ ਹੈ, ਬਿਰਧ ਅਵਸਥਾ, ਉਦੋਂ ਸਰੀਰ ਵਿੱਚ ਸੱਤਿਆ ਨਹੀਂ ਰਹਿੰਦੀ, ਉਦੋਂ ਸਰੀਰ ਫਿਰ ਸੰਸਾਰੀ ਸੁੱਖਾਂ ਨੂੰ ਭੋਗਣ ਦੇ ਯੋਗ ਨਹੀਂ ਰਹਿੰਦਾ। ਪਰ ਕਿਉਂਕਿ ਮਨ ਦੀ ਪਹਿਲਾਂ ਤੋਂ ਸੁਭਾਅ ਬਣਿਆ ਹੁੰਦਾ ਹੈ, ਮਨ ਦੀ ਬਿਰਥਾ ਬਣੀ ਹੁੰਦੀ ਹੈ, ਮਨ ਚਾਹੁੰਦਾ ਹੈ ਕਿ ਮੈਂ ਇਹਨਾਂ ਸੁੱਖਾਂ ਨੂੰ ਭੋਗਾਂ, ਪਰ ਸਰੀਰ ਉਹਨਾਂ ਸੁੱਖਾਂ ਨੂੰ ਭੋਗਣ ਦੇ ਲਾਇਕ ਨਹੀਂ ਰਹਿੰਦਾ। ਜਵਾਨੀ ਦੇ ਵਿੱਚ ਜਦੋਂ ਸਰੀਰ ਵਿੱਚ ਸੱਤਿਆ ਹੁੰਦੀ ਹੈ ਤਾਂ ਉਦੋਂ ਸੰਸਾਰੀ ਸੁੱਖ ਦੁਨੀਆ ਦੇ ਮਨੁੱਖ ਭੋਗਦੇ ਆ, ਪਰਿਵਾਰ ਦੇ ਸੁੱਖ, ਕਾਮ ਆਦਿਕ, ਖਾਣ ਪੀਣ ਪਹਿਨਣ ਦੇ। ਪਰ ਜਦੋਂ ਬਿਰਧ ਅਵਸਥਾ ਆ ਜਾਂਦੀ ਹੈ, ਜਰ ਆਈ ਜੋਬਨ ਹਾਰਿਆ, ਤਾਂ ਉਸ ਸਮੇਂ ਅੰਦਰੋਂ ਮਨ ਤਾਂ ਚਾਹੁੰਦਾ, ਕਿਉਂਕਿ ਮਨ ਜਵਾਨੀ ਪਹਿਰੇ ਆਦੀ ਹੋਇਆ ਹੁੰਦਾ ਹੈ, ਮਨ ਤਾਂ ਚਾਹੁੰਦਾ ਵੀ ਆਹ ਕਰਾਂ ਮੈਂ, ਆਹ ਸੁੱਖ ਭੋਗਾਂ, ਆਹ ਸੁੱਖ ਭੋਗਾਂ, ਪਰ ਉਦੋਂ ਸਰੀਰ ਆਗਿਆ ਨਹੀਂ ਦਿੰਦਾ, ਜਿਸ ਕਰਕੇ ਫਿਰ ਉਹ ਅੰਦਰੋਂ ਅੰਦਰੀ ਮਨੁੱਖ ਦੁਖੀ ਹੁੰਦਾ ਹੈ। ਬਿਰਧ ਅਵਸਥਾ ਦੇ ਵਿੱਚ ਵੀ ਮਨੁੱਖ ਦੁਖੀ ਹੁੰਦਾ, ਕਿਉਂਕਿ ਮਨ ਚਾਹੁੰਦਾ ਪਰ ਸਰੀਰ ਉਹ ਸੱਤਿਆ ਨਹੀਂ ਹੁੰਦੀ, ਉਹ ਕਰ ਨਹੀਂ ਸਕਦਾ। ਇਸ ਕਰਕੇ ਸੰਸਾਰੀ ਲੋਕ ਦੁਖੀ ਹੁੰਦੇ ਆ। ਇਹ ਬਚਨ ਧੰਨ ਗੁਰੂ ਨਾਨਕ ਦੇਵ ਜੀ ਸੁਣਾ ਰਹੇ ਹਨ ਮਾਨ ਚੰਦ ਨੂੰ। ਕੰਧਾਰ ਸ਼ਹਿਰ ਤੋਂ ਅੱਗੇ ਇੱਕ ਪਿੰਡ ਵਿੱਚ ਵਸ ਰਹੇ ਮਾਨ ਚੰਦ ਨੂੰ, ਜਿਹੜਾ ਖੱਤਰੀ ਪਰਿਵਾਰ ਵਿੱਚ ਜਨਮਿਆ ਸੀ।
ਇਸ ਪ੍ਰਕਾਰ ਕੀਤੇ ਮਾੜੇ ਕੰਮਾਂ ਦਾ ਪਛਤਾਵਾ ਸਾੜਦੇ ਆ। ਮੈਂ ਤਾਂ ਇਸ ਰੰਗ ਵਿੱਚ ਰਹਿਣਾ ਕਿ ਆਪ ਸਿਮਰਾਂਗਾ, ਸਿਮਰਾਵਾਂਗਾ, ਜਿਸ ਨਾਲ ਸਦਾ ਸੁੱਖ ਹੋਵੇਗਾ। ਮਾਨ ਚੰਦ ਨੇ ਕਿਹਾ, ਇਤਨਾ ਪਛਤਾਵਾ ਕਿਉਂ? ਗੁਰੂ ਜੀ ਨੇ ਕਿਹਾ, ਤਦੋਂ ਪਤਾ ਲੱਗਦਾ ਕਿ ਮਨੁੱਖਾ ਜਨਮ ਤਾਂ ਕੋਈ ਅਵਸਰ ਸੀ, ਕਿਉਂਕਿ ਮਹਾਰਾਜ ਨੇ ਬਚਨ ਕਿਹਾ ਸੀ ਨਾ, ਜਦੋਂ ਰਾਤ ਮੁੱਕ ਜਾਂਦੀ ਹੈ, ਦਿਨ ਚੜ੍ਹਦਾ ਹੈ, ਤਾਂ ਫਿਰ ਮਨੁੱਖ ਹੱਥ ਮਲਦਾ ਤੇ ਸਿਰ ਧੁਣਦਾ। ਮਾਨ ਚੰਦ ਕਹਿੰਦਾ, ਇੰਨਾ ਕਿਉਂ ਪਛਤਾਵਾ ਫਿਰ? ਗੁਰੂ ਜੀ ਨੇ ਕਿਹਾ, ਉਦੋਂ ਪਤਾ ਲੱਗਦਾ ਹੈ ਕਿ ਮਨੁੱਖਾ ਜਨਮ ਤਾਂ ਕੋਈ ਅਵਸਰ ਸੀ, ਮੌਕਾ ਸੀ ਆਤਮ ਉੱਨਤੀ ਦਾ, ਉਹ ਹੱਥੋਂ ਚਲਿਆ ਗਿਆ। ਮਨੁੱਖਾ ਜਨਮ ਹੱਥੋਂ ਚਲਿਆ ਗਿਆ। ਇਹ ਜਨਮ ਨੇ ਸੰਗਤ ਜੀ ਜਾਣਾ ਹੈ। ਕਬੀਰ ਸਾਹਿਬ ਦਾ ਬਚਨ ਆਉਂਦਾ ਹੈ ਸ਼ਲੋਕਾਂ ਦੇ ਵਿੱਚ, ਕਬੀਰ ਇਹ ਤਨ ਜਾਹੇਗਾ ਸਕੋ ਤਾ ਲੇਹੋ ਬਹੋਰ, ਨਾਂਗੇ ਪਾਵਹੁ ਤੇ ਗਏ ਜਿਨ ਕੇ ਲਾਖ ਕਰੋੜ। ਅਗਲੇ ਸ਼ਲੋਕ ਵਿੱਚ ਕਬੀਰ ਸਾਹਿਬ ਜੀ ਉਪਦੇਸ਼ ਕਰਦੇ ਆ, ਕਬੀਰ ਇਹ ਤਨ ਜਾਹੇਗਾ, ਕਬੀਰ ਇਹ ਤਨ ਜਾਹੇਗਾ ਕਵਨੈ ਮਾਰਗ ਲਾਏ। ਇਹਨੂੰ ਕਿਸੇ ਮਾਰਗ ਤੇ ਲਾ, ਇਸ ਸਰੀਰ ਨੂੰ ਕਿਸੇ ਢੱਬ ਤੇ ਲਾ, ਕਿਸੇ ਰਸਤੇ ਤੇ ਲਾ। ਕਬੀਰ ਇਹ ਤਨ ਜਾਹੇਗਾ ਕਵਨੈ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ ਗੁਣ ਗਾਹੇ। ਤਾਂ ਮਹਾਰਾਜ ਆਖਣ ਲੱਗੇ, ਜਿਵੇਂ ਕੋਈ ਚੌਪੜ ਖੇਲਦਾ ਹੈ ਤਾਂ ਉਸ ਦੀ ਨਰਦ ਪੁੱਗੇ ਬਿਨਾਂ ਹੀ ਆਪਣੇ ਘਰੋਂ ਚੁੱਕ ਲਈ ਜਾਵੇ ਤਾਂ ਪਛਤਾਵਾ ਹੁੰਦਾ ਹੈ। ਉਸੇ ਤਰ੍ਹਾਂ ਜਿਉਂਦੇ ਜੀ ਪਰਮੇਸ਼ਰ ਜੀ ਨੂੰ ਨਾ ਮਿਲਣ ਦਾ ਪਛਤਾਵਾ ਰਹਿੰਦਾ ਹੈ, ਕਿਉਂਕਿ ਮੌਕਾ ਮਿਲਿਆ ਸੀ ਮਨੁੱਖਾ ਜਨਮ ਪਰਮੇਸ਼ਰ ਨੂੰ ਮਿਲਣ ਦਾ, ਪਰਮੇਸ਼ਰ ਨੂੰ ਮਿਲਿਆ ਨਹੀਂ ਗਿਆ, ਸਰੀਰ ਇੱਕ ਨਾ ਇੱਕ ਦਿਨ ਖਤਮ ਹੋ ਗਿਆ, ਇਸ ਕਰਕੇ ਪਛਤਾਵਾ ਹੈ। ਜਿਵੇਂ ਬਾਣੀ 'ਚ ਬਚਨ ਆਉਂਦਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਾਨ ਚੰਦ ਨੇ ਲੰਮਾ ਜਿਹਾ ਸਾਹ ਭਰ ਕੇ ਕਿਹਾ, ਫਿਰ ਜੀ ਰਾਹ ਇੱਥੋਂ ਫਿਰ ਨਾ ਲੱਭਾ, ਹਵਾ ਹੀ ਪੱਲੇ ਰਹਿ ਗਿਆ। ਗੁਰੂ ਜੀ ਨੇ ਬਚਨ ਕਿਹਾ, ਹਾਵੇ ਵਿੱਚ ਕਿਉਂ ਜਾਵੇ, ਜਗਿਆਸੂ ਤਾਂ ਸਦਾ ਸਾਵਧਾਨ ਲੋੜੀਦਾ ਹੈ। ਸਾਵਧਾਨ ਰਿਹਾਂ ਵਿਚਾਰ ਫੁਰਦੀ ਹੈ ਤੇ ਦੂਰ ਦੂਰ ਤੱਕ ਰਸਤਾ ਦਿਖਾਉਂਦੀ ਹੈ ਵਿਚਾਰ। ਮਾਨ ਚੰਦ ਨੇ ਬੇਨਤੀ ਕੀਤੀ, ਭਲਾ ਜੀ ਇੱਥੋਂ ਹੁਣ ਵਿਚਾਰ ਕੀ ਰਾਹ ਕੱਢੇਗੀ ਸਿਵਾਏ ਸਿਰ ਧੁੰਨਣ ਦੇ। ਗੁਰੂ ਜੀ ਨੇ ਕਿਹਾ, ਵਿਚਾਰ ਕਹੇਗੀ ਕਿ ਜਿਨ੍ਹਾਂ ਸਖੀਆਂ ਨੇ ਵਾਹਿਗੁਰੂ ਰੂਪ ਪਤੀ ਨਾਲ ਮਿਲਾਪ ਪਾ ਲਿਆ ਹੈ, ਉਹਨਾਂ ਨੂੰ ਚੱਲ ਕੇ ਪੁੱਛਾਂ, ਉਹਨਾਂ ਦੇ ਪੈਰੀ ਪਵਾਂ, ਉਹਨਾਂ ਨੂੰ ਬੇਨਤੀਆਂ ਕਰਾਂ, ਜਿਸ ਕਿਸੇ ਤਰ੍ਹਾਂ ਹੋ ਸਕੇ ਪਤੀ ਪਰਮਾਤਮਾ ਉਹਦੀ ਪ੍ਰਾਪਤੀ ਦਾ ਰਾਹ ਉਹਨਾਂ ਕੋਲੋਂ ਪੁੱਛ ਲਵਾਂ। ਵੀ ਜਿਹਨੇ ਪਹਿਲਾਂ ਪਰਮੇਸ਼ਰ ਨੂੰ ਸਿਮਰਿਆ। ਜਦੋਂ ਮਨ ਵਿੱਚ ਵਿਚਾਰ ਆਉਂਦੀ ਹੈ ਨਾ ਸੰਗਤ ਜੀ, ਬੰਦਗੀ ਦੀ, ਸਿਮਰਨ ਦੀ, ਭਜਨ ਦੀ, ਕੋਈ ਸੇਵਾ ਦੀ ਮਨ 'ਚ ਵਿਚਾਰ ਆਉਂਦੀ ਹੈ ਨਾ ਜਦੋਂ ਕਿਸੇ ਦੇ ਵੀ ਮੈਂ ਅੱਗੇ ਟੁਰਾਂ, ਅੱਗੇ ਟੁਰਾਂ, ਤਾਂ ਫਿਰ ਉਹਦੇ ਲਈ ਮਨ ਅੰਦਰ ਖਿਆਲ ਪੈਦਾ ਹੁੰਦੇ ਆ। ਤੇ ਤੁਸੀਂ ਵੇਖ ਲਓ ਜਗਤ ਵਿੱਚ ਨਿਗਾਹ ਮਾਰ ਕੇ, ਪਿਛਲੇ ਸਮਿਆਂ ਵਿੱਚ ਅਨੇਕਾਂ ਸਾਧੂਆਂ ਸੰਤਾਂ ਦਾ ਜੀਵਨ ਪੜ੍ਹ ਲਈਏ, ਜਦੋਂ ਉਹਨਾਂ ਨੂੰ ਬਚਪਨ ਤੋਂ ਹੀ ਜਾਂ ਜਵਾਨੀ ਪਹਿਰੇ ਇਹ ਲਿਵ ਲੱਗੀ ਕਿ ਅਸੀਂ ਵੀ ਬੰਦਗੀ ਕਰੀਏ, ਅਸੀਂ ਵੀ ਭਜਨ ਕਰੀਏ, ਸਿਮਰਨ ਕਰੀਏ, ਤਾਂ ਆਪਣੇ ਆਪ ਤਾਂ ਕਿਉਂਕਿ ਰਸਤਾ ਹਰੇਕ ਨੂੰ ਮਿਲਦਾ ਨਹੀਂ, ਇਸ ਕਰਕੇ ਉਹਨਾਂ ਨੇ ਫਿਰ ਆਪਣੇ ਤੋਂ ਵੱਡਿਆਂ ਸਾਧੂਆਂ ਸੰਤਾਂ ਮਹਾਂਪੁਰਖਾਂ ਦੇ ਚਰਨ ਫੜੇ ਜਾ ਕੇ। ਉਹਨਾਂ ਨੇ ਬੇਨਤੀ ਕੀਤੀ, ਜੀ ਸਾਨੂੰ ਮੱਤ ਦਿਓ, ਸਾਨੂੰ ਕੋਈ ਨਾ ਕੋਈ ਗਿਆਨ ਦਿਓ। ਤਾਂ ਮਾਨ ਚੰਦ ਨੇ ਹੱਸ ਕੇ ਕਿਹਾ, ਫਿਰ ਦਾਤਾ ਜੀਓ ਸੋਹਣੇ ਲੱਗਣੇ ਪਏ ਹੋ ਤੇ ਮਨ ਹੌਲਾ ਹੁੰਦਾ ਜਾਂਦਾ, ਦੱਸੋ ਨਾ ਮੈਂ ਹੁਣ ਹੋਰ ਸੁਹਾਗਣਾ ਪਰਮੇਸ਼ਰ ਪ੍ਰੀਤਮ ਦੀਆਂ ਕਿੱਥੋਂ ਲੱਭਣ ਜਾਵਾਂ? ਸਨਮੁਖ ਤੁਸੀਂ ਬੈਠੇ ਹੋ, ਮੈਂ ਮਿੰਨਤ ਜੋਦੜੀ ਕਰਕੇ ਆਪ ਦੇ ਚਰਨਾਂ ਦੀ ਧੂੜ ਹੋ ਕੇ ਮਾਰਗ ਪੁੱਛਦਾ ਹਾਂ, ਰਾਹ ਪਾ ਦਿਓ ਮੈਨੂੰ ਅਟਕੇ ਖੜੇ ਨੂੰ। ਗੁਰੂ ਜੀ ਨੇ ਕਿਹਾ, ਭਾਈ ਅਸੀਂ ਤਾਂ ਹੁਕਮ ਵਿੱਚ ਵਰਤ ਰਹੇ ਹਾਂ, ਆਪ ਤਾਂ ਹਾਂ ਨਹੀਂ, ਹੁਕਮ ਦੇ ਬੱਧੇ ਤੈਨੂੰ ਅਟਕੇ ਖਲੇ ਨੂੰ ਅਗੇਰੇ ਟੋਰਨ ਆਏ ਆ। ਤੈਨੂੰ ਦੱਸ ਚੁੱਕੇ ਆ ਕਿ ਜਪਣਾ ਤੇ ਜਪਾਉਣਾ ਪਿਆਰੇ ਦਾ ਨਾਮ, ਇਹੀ ਸਾਡਾ ਕਿੱਤਾ ਹੈ। ਇਸ ਨਾਲ ਹਰ ਕਰਨ ਵਾਲੇ ਨੂੰ ਸਦਾ ਸੁੱਖ ਪ੍ਰਾਪਤ ਹੁੰਦਾ ਹੈ। ਮਾਨ ਚੰਦ ਨੇ ਬੇਨਤੀ ਕੀਤੀ, ਕੋਈ ਹੋਰ ਹਾਰ ਸ਼ਿੰਗਾਰ ਪਿਆਰੇ ਆਪਣੇ ਦੇ ਰਿਝਾਉਣ ਦਾ, ਵੀ ਕੋਈ ਹਾਰ ਸ਼ਿੰਗਾਰ ਕਰ ਲਵਾਂ ਮੈਂ। ਤਾਂ ਗੁਰੂ ਜੀ ਨੇ ਕਿਹਾ, ਗੁਣਾਂ ਦੇ ਜਾਦੂ ਜਗਿਆਸੂ ਰੂਪ ਇਸਤਰੀ ਪਾਵੇ। ਜਿਵੇਂ ਕਿਸੇ ਤੇ ਜਾਦੂ ਪਾਉਣਾ ਨਾ ਕਿਸੇ ਨੂੰ ਵਸ ਕਰਨ ਵਾਸਤੇ, ਜਿਵੇਂ ਔਰਤ ਆਪਣੇ ਪਤੀ ਨੂੰ ਵਸ ਕਰਨ ਵਾਸਤੇ ਸੋਹਣਾ ਸ਼ਿੰਗਾਰ ਕਰਦੀ ਹੈ, ਮਿੱਠਾ ਬੋਲਦੀ ਹੈ, ਸੇਵਾ ਕਰਦੀ ਹੈ। ਇਸੇ ਤਰ੍ਹਾਂ ਫਰੀਦ ਸਾਹਿਬ ਦਾ ਵਚਨ ਹੈ ਨਾ, ਨਿਵਣ ਸੋ ਅੱਖਰ ਖਾਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤਿੰਨ ਵਚਨ ਕਹੇ ਆ। ਤਾਂ ਮਹਾਰਾਜ ਆਖਣ ਲੱਗੇ, ਇਸੇ ਤਰ੍ਹਾਂ ਜਿਹੜਾ ਜਗਿਆਸੂ ਆ ਉਹ ਪਰਮਾਤਮਾ ਨੂੰ ਵਸ ਕਰਨ ਵਾਸਤੇ ਆਪਣੇ ਗੁਣਾਂ ਦਾ ਜਾਦੂ ਪਾਵੇ। ਕਿਹੜੇ ਨੇ? ਦੋ ਗੁਣ ਮੁੱਖ ਹਨ। ਇੱਕ ਤਾਂ ਉਸ ਪਿਆਰੇ ਦੇ ਹੁਕਮ ਨੂੰ ਪਛਾਣੇ ਅਤੇ ਹੁਕਮ ਨੂੰ ਪਛਾਣ ਕੇ ਦੂਜਾ ਨੰਬਰ ਉਸ ਦੇ ਨਿਰਮਲ ਭੈ ਨੂੰ ਚੰਦਨ ਸਮਝ ਕੇ ਸ਼ਿੰਗਾਰ ਲਾਵੇ। ਮਾਨ ਚੰਦ ਨੇ ਪੁੱਛਿਆ, ਜੀ ਉਹ ਕਿਵੇਂ? ਗੁਰੂ ਜੀ ਨੇ ਕਿਹਾ, ਅੰਤਰਾਤਮੇ ਵਾਹਿਗੁਰੂ ਨੂੰ ਆਪਣੇ ਤੇ ਪਿਆਰੇ ਲਈ ਰਿਝਾਵਣ ਦਾ ਮਨਸ਼ਾ ਧਾਰ ਕੇ ਉਸ ਦੇ ਸਿਮਰਨ ਵਿੱਚ ਰਹੇ ਤੇ ਜੋ ਵਰਤੇ ਉਸ ਨੂੰ ਹੁਕਮ ਪਛਾਣੇ, ਮਤਲਬ ਦੁੱਖ ਆਵੇ ਸੁੱਖ ਆਵੇ ਉਹਦੇ ਤੇ ਰੋਸਾ ਨਾ ਕਰੇ, ਉਹਦਾ ਹੁਕਮ ਸਮਝੇ ਵੀ ਇਹ ਪਰਮਾਤਮਾ ਦਾ ਹੁਕਮ ਹੈ ਤੇ ਮਨ ਵਿੱਚ ਕਰੇ ਉਹਦਾ ਸਿਮਰਨ। ਨਾਮ ਜਪੇ ਤਾਂ ਜੋ ਲਿਵ ਲੱਗੀ ਰਹੇ, ਤਦ ਅੱਪੜ ਪਵੇ। ਜੋ ਸੰਸਾਰ ਵਿੱਚ ਉਦਾਲਿਓਂ ਗਲ ਹੋਣ ਜਾਂ ਹੋਣਹਾਰ ਆ ਵਰਤੇ, ਉਸ ਨੂੰ ਹੁਕਮ ਸਮਝ ਕੇ ਪਛਾਣੇ। ਮਾਨ ਚੰਦ ਨੇ ਕਿਹਾ, ਸਾਹਿਬ ਜੀਓ, ਮੈਂ ਵੇਦਾਂਤ ਵਿੱਚ ਕਦੇ-ਕਦੇ ਸੁਣਿਆ ਸੀ, ਤਦ ਖਿਆਲ ਪਿਆ ਸੀ ਕਿ ਮੇਲਾ ਕਾਹਦਾ, ਮਿਲੇ ਹੀ ਪਏ ਆ, ਅਸੀਂ ਉਹ ਹਾਂ ਤੇ ਉਹ ਅਸੀਂ ਆ।
ਮੈਂ ਮਨ ਵਿੱਚ ਤਾਣ ਲਾਇਆ ਤੇ ਸੰਕਲਪ ਬੱਧੇ ਕਿ ਮੈਂ ਉਹ ਹਾਂ, ਪਰ ਮੈਂ ਜੋ ਸਾਂ ਮਾਨ ਚੰਦ, ਮੈਂ ਤਾਂ ਮਾਨ ਚੰਦ ਹੀ ਰਿਹਾ। ਕਦੇ ਕਦੇ ਕੋਈ ਬੁੱਲਾ ਚੜ੍ਹੇ, ਉਹ ਮੈਨੂੰ ਮਗਰੋਂ ਆਪਣਾ ਹੰਕਾਰ ਜਾਪੇ ਤੇ ਲੱਗੇ ਵੀ ਇਹ ਤਾਂ ਤੇਰਾ ਭੁਲੇਖਾ ਹੀ ਸੀ। ਗੁਰੂ ਜੀ ਨੇ ਕਿਹਾ, ਹੇ ਭਾਈ, ਗੱਲਾਂ ਨਾਲ ਸਾਈਂ ਦਾ ਮੇਲ ਨਹੀਂ ਹੁੰਦਾ, ਗੱਲਾਂ ਭਾਵੇਂ ਕਿੰਨੀਆਂ ਕਰ ਲਈਏ, ਭਾਵੇਂ ਕਿੰਨਾ ਪਾਵੇ ਲੋਚੀਏ, ਜੋ ਆਪਣੇ ਦਿਲ ਨੂੰ ਹਰ ਵੇਲੇ ਮੇਲ ਵਿੱਚ ਰੱਖ ਕੇ ਮਿਲਿਆ ਹੈ, ਉਸ ਨੂੰ ਮਿਲ ਰਿਹਾ ਕਹੀਦਾ ਹੈ। ਭਾਈ ਮਾਨ ਚੰਦ ਸੁਣ, ਜੋ ਸ਼ੈ ਸਾਡੇ ਮਨ ਵਿੱਚ ਚਿੱਤ ਵਿੱਚ ਨਹੀਂ ਜਾ ਕੇ ਰਚ ਗਈ, ਉਹ ਸਾਨੂੰ ਪ੍ਰਾਪਤੀ ਕਾਹਦੀ, ਜਿਹੜੀ ਗੱਲ ਸਾਡੇ ਸੁਭਾਅ ਵਿੱਚ ਹੀ ਸ਼ਾਮਲ ਨਾ ਹੋਈ। ਜਿਵੇਂ ਸੰਗਤ ਜੀ ਆਮ ਅਕਸਰ ਆਪਾਂ ਵੇਖਦੇ ਹਾਂ, ਗੁਰੂ ਘਰ ਦੇ ਵਿੱਚ, ਸੰਗਤ ਦੇ ਵਿੱਚ ਦੁਨੀਆ ਦਾ ਹਰ ਮਨੁੱਖ ਇੱਕ ਦੂਜੇ ਨੂੰ ਮਿੱਠਾ ਬੋਲਦਾ ਹੈ, ਇੱਕ ਦੂਜੇ ਨੂੰ ਜੀਓ ਜੀਓ ਕਹਿੰਦਾ ਤੇ ਸੇਵਾ ਵੀ ਅੰਤਾਂ ਦੀ ਕਰਦਾ, ਹਰੇਕ ਦੇ ਜੂਠੇ ਭਾਂਡੇ ਮਾਂਜਦਾ ਹੈ, ਇੰਨੀ ਸੇਵਾ ਕਰਦਾ ਹੈ। ਪਰ ਦਰਬਾਰ ਸਾਹਿਬ ਦੇ ਵਿੱਚੋਂ ਬਾਹਰ ਨਿਕਲਣ ਸਾਰ ਉਹੀ ਮਨੁੱਖ ਆਪਸ ਦੇ ਵਿੱਚ ਕਲੇਸ਼ ਕਰਦੇ ਆ। ਤੇ ਜਿਹੜੀਆਂ ਬੀਬੀਆਂ ਭੈਣਾਂ ਗੁਰੂ ਘਰ ਦੇ ਵਿੱਚ ਜੂਠੇ ਭਾਂਡਿਆਂ ਦੀ ਸੇਵਾ ਕਰਨ ਵਾਸਤੇ ਇੱਕ ਦੂਜੀ ਦੇ ਹੱਥਾਂ ਦੇ ਵਿੱਚੋਂ ਬਰਤਨ ਖੋਹਦੀਆਂ ਨੇ, ਘਰ ਵਿੱਚ ਜਾ ਕੇ ਉਹੀ ਬੀਬੀਆਂ ਇੱਕ ਦੂਜੀ ਨਾਲ ਬਰਤਨ ਮਾਂਜਣ ਪਿੱਛੇ ਲੜਦੀਆਂ। ਉਹ ਕਹਿੰਦੀ ਤੂੰ ਮਾਂਜ, ਉਹ ਕਹਿੰਦੀ ਤੂੰ ਮਾਂਜ। ਮਤਲਬ ਸੇਵਾ ਸੁਭਾਅ ਵਿੱਚ ਸ਼ਾਮਲ ਨਾ ਹੋਈ। ਸੇਵਾ ਸੁਭਾਅ ਵਿੱਚ ਸ਼ਾਮਲ ਹੋਵੇ, ਮਹਾਰਾਜ ਕਹਿੰਦੇ ਫੇਰ ਗੱਲ ਬਣਦੀ ਹੈ। ਮਾਨ ਚੰਦ ਨੇ ਕਿਹਾ, ਸਿਮਰਨ ਦੁਆਰਾ ਜੇ ਪ੍ਰਾਪਤੀ ਪ੍ਰਮਾਤਮਾ ਬਿਰਤੀ ਵਿੱਚ, ਚਿੱਤ ਵਿੱਚ, ਮਤਲਬ ਅੰਦਰ ਵਸ ਗਿਆ ਫੇਰ। ਮਹਾਰਾਜ ਕਹਿੰਦੇ ਜਦੋਂ ਅੰਦਰ ਵਸ ਗਿਆ, ਬਸ ਕਾਰਜ ਹੋ ਗਿਆ, ਫਿਰ ਤਾਂ ਮੇਲ ਹੋ ਗਿਆ। ਕਿਉਂਕਿ ਵਾਹਿਗੁਰੂ ਆਤਮਾ ਹੈ, ਉਹ ਰੂਹ ਹੈ ਤੇ ਅਸੀਂ ਤਾਂ ਸਰੀਰ ਆ। ਪਰ ਸਰੀਰ ਵਿੱਚ ਸਾਡਾ ਆਪਾ ਜੋ ਹੈ ਸੋ ਆਤਮਾ ਹੈ, ਰੂਹ ਹੈ। ਜਦ ਅਸਾਂ ਆਪਣੀ ਰੂਹ ਨੂੰ ਉਸ ਪਰਮ ਰੂਹ ਵਿੱਚ ਲਾਈ ਰੱਖਿਆ ਤਾਂ ਲਿਵ ਧਾਰਨ ਵਾਲਾ ਲਿਵ ਦੇ ਨਿਸ਼ਾਨੇ ਵਿੱਚ ਮਿਲਿਆ, ਰੂਹ ਰੂਹ ਨੂੰ ਜਾ ਮਿਲੀ। ਮਾਨ ਚੰਦ ਜੀ ਜਰਾ ਫੇਰ ਕਿਹੋ ਇੱਕ ਵਾਰੀ। ਗੁਰੂ ਜੀ ਨੇ ਕਿਹਾ, ਰੂਹ ਰੂਹ ਨੂੰ ਮਿਲੇਗੀ, ਲਿਵ ਲਾਉਣ ਵਾਲਾ ਜਿਹੜਾ ਅੰਦਰ ਲਿਵ ਹੈ, ਜਿਸ ਵਿੱਚ ਲਿਵ ਲਾਈ ਹੈ, ਉਸ ਨੂੰ ਹੱਸ ਕੇ ਜਾਵੇਗਾ, ਪ੍ਰਾਪਤ ਹੋਏਗਾ। ਜਾਣਨਾ ਗੁਰੂ ਦੀ ਮਿਹਰ ਨਾਲ ਹੁੰਦਾ ਹੈ, ਔਰ ਇਹ ਜਾਣਨਾ ਮਨੋਗਿਆਨ ਨਹੀਂ ਹੁੰਦਾ, ਇਹ ਅਸਲ ਵਿੱਚ ਅਨੁਭਵ ਹੈ। ਮਾਨ ਚੰਦ ਨੇ ਕਿਹਾ, ਜੀ ਕਿਉਂ? ਗੁਰੂ ਜੀ ਨੇ ਕਿਹਾ, ਸਜਾਤੀ ਸਜਾਤੀ ਨਾਲ ਮੇਲ ਹੁੰਦਾ ਇਸ ਨਿਯਮ ਨਾਲ। ਤੋ ਮਹਾਰਾਜ ਜੀ ਭਾਈ ਮਾਨ ਚੰਦ ਨੂੰ ਸੁਮੱਤ ਦੇ ਰਹੇ ਆ, ਗਿਆਨ ਦ੍ਰਿੜ ਕਰਾ ਰਹੇ ਆ ਤੇ ਮਾਨ ਚੰਦ ਪ੍ਰੇਮ ਨਾਲ ਸਤਿਗੁਰੂ ਜੀ ਨੂੰ ਬੇਨਤੀਆਂ ਕਰਕੇ ਅੱਗੇ ਅੱਗੇ ਸਵਾਲ ਪੁੱਛ ਰਿਹਾ ਹੈ। ਜੀ ਅੱਗੇ, ਜੀ ਫਲਾਣਾ, ਜੀ ਅੱਗੇ, ਜੀ ਅੱਗੇ। ਤੋ ਮਹਾਰਾਜ ਜੀ ਅੱਗੇ ਹੋਰ ਵੀ ਬਚਨ ਸੁਣਾ ਰਹੇ ਆ, ਜੋ ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਸੁਣਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।